ਹੁਣ ਇਹਦੇ ਵਿੱਚ ਇੱਕ ਕਣੀ ਆ ਚੌਲਾਂ ਦੀ ਤੇ ਟਿਲਡਾ ਚੌਲ ਆ, ਇਹ ਬਹੁਤ ਲੰਬੇ ਲੰਬੇ ਹੋਣਗੇ। ਤੇ ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਚਿਰ ਇਸ ਤਰ੍ਹਾਂ ਰੱਖ ਲਿਆ ਸੀਗਾ ਸਟੀਮ ਜਿਹਦੇ ਨਾਲ ਹੀ ਤਾਂ ਬਹੁਤ ਛੇਤੀ ਬਣ ਜਾਂਦੇ ਆ। ਤੇ ਇਹ ਹੁਣ ਆਪਾਂ ਵਿੱਚ ਮਿਕਸ ਕਰ ਦੇਵਾਂਗੇ, ਤਾਂ ਫੇਰ ਦੇਖਦੇ ਹਾਂ ਵੀ ਕਿਵੇਂ ਚੌਲ ਬਣਨਗੇ। ਮੇਰਾ ਖਿਆਲ ਆ, ਬਹੁਤ ਵਾਰੀ ਮੈਂ ਬਣਾਏ ਆ, ਵੀ ਵਧੀਆ ਬਣਨਗੇ, ਤੁਹਾਨੂੰ ਵੀ ਪਸੰਦ ਆਉਣਗੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਆਪਣੀ ਕਿਚਨ ਦੇ ਵਿੱਚ। ਉਹਦੇ ਨਾਲ ਜਿਹੜੇ ਬੱਚੇ ਆ ਉਹ ਵੀ ਖੁਸ਼ ਹੋ ਕੇ ਖਾਂਦੇ ਆ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਪਤਾ ਹਰ ਇੱਕ ਚੀਜ਼ ਪਤਾ ਨਹੀਂ ਕਿਵੇਂ ਆਰਟੀਫਿਸ਼ਲ ਬਣਨ ਲੱਗੀ ਅਤੇ ਫੂਡ ਕਲਰ ਵੀ ਬੱਚੇ ਲਾਈਕ ਨਹੀਂ ਕਰਦੇ ਗੇ। ਅੱਗੇ ਪਹਿਲਾਂ ਜਦੋਂ ਅਸੀਂ ਫੂਡ ਕਲਰ ਪਾਉਂਦੇ ਹੁੰਦੇ ਸੀਗੇ, ਅਤੇ ਹੌਲੀ ਹੌਲੀ ਉਹੋ ਜਿਹੀ ਚੀਜ਼ ਵੀ ਨਿਕਲ ਆਉਂਦੀ ਹੈ ਜਿਹੋ ਜਿਹਾ ਟਾਈਮ ਆਈ ਜਾਂਦਾ ਵਾ। ਇਹਨੂੰ ਅਸੀਂ ਲਾ ਲੈਂਦੇ ਹਾਂ ਸਾਰੇ ਚੌਲ ਇਹਦੇ ਵਿੱਚ ਲਾ ਕੇ ਅਤੇ ਇਸ ਤਰ੍ਹਾਂ ਅਸੀਂ ਰੱਖ ਦੇਣਾ ਵਾ। ਅਤੇ ਇੱਧਰ ਅਸੀਂ ਇਹਨੂੰ ਥੋੜ੍ਹਾ ਗੈਸ 'ਤੇ ਰੱਖ ਦੇਣਾ ਵਾ ਅਤੇ ਇਹਦੇ ਉੱਤੇ ਅਸੀਂ ਫੋਇਲ ਮੈਂ ਰੱਖੂੰਗੀ। ਆਪਾਂ ਇੰਡੀਆ ਦੇ ਵਿੱਚ ਕੱਪੜਾ ਗਿੱਲਾ ਕਰਕੇ ਰੱਖਦੇ ਹੁੰਦੇ ਸੀਗੇ, ਅਤੇ ਮੈਂ ਇਹਦੇ 'ਤੇ ਫੋਇਲ ਰੱਖੂੰਗੀ। ਫੋਇਲ ਰੱਖ ਕੇ ਫਿਰ ਆਪਾਂ ਦੇਖਿਓ ਤੁਸੀਂ ਚੌਲ ਕਿੱਦਾਂ ਦੇ ਵਧੀਆ ਐਨ ਪੂਰੇ ਬਹੁਤ ਸੋਹਣੇ ਬਣਨਗੇ ਅਤੇ ਰੰਗ ਵੀ ਬਹੁਤ ਸੋਹਣਾ ਬਣੂਗਾ ਨੈਚੁਰਲ ਜਿਹਾ। ਚਲੋ ਹੁਣ ਆਪਾਂ ਇਹਨਾਂ ਨੂੰ ਫੋਇਲ ਮੈਂ ਲੈ ਕੇ ਆਵਾਂ ਅਤੇ ਫੋਇਲ ਉੱਤੇ ਦੇ ਦਈਏ। ਗੈਸ ਥੋੜ੍ਹਾ ਕਰ ਦਈਏ। ਦੇਖੋ ਗੈਸ ਹੁਣ ਬਹੁਤ ਥੋੜ੍ਹਾ ਕਰਤਾ ਮੈਂ, ਤਿੰਨ 'ਤੇ ਆ। ਅਤੇ ਇਹਦੀ ਸਟੀਮ ਦੇ ਨਾਲ ਹੀ ਬਸ ਬਣੀ ਜਾਣੀ ਇਹ। ਹੋਪਫੁਲੀ ਸਾਰੇ ਠੀਕ ਆ ਹੁਣ। ਅਤੇ ਫਿਰ ਆਪਾਂ ਗਾਰਨਿਸ਼ ਕਰਨ ਵਾਸਤੇ ਉੱਤੇ ਆਲਮੰਡ ਪਾਵਾਂਗੇ, ਬਦਾਮ। ਓਨਾ ਚਿਰ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਢੱਕ ਕੇ ਰੱਖ ਦਿੰਦੇ ਹਾਂ ਫੋਇਲ ਦੇ ਨਾਲ। ਫੋਇਲ ਲੈਂਦੇ ਹਾਂ। ਢੱਕਤਾ। ਆਹ ਦੇ ਲਿਡ। ਹੁਣ ਦੇਖਦੇ ਹਾਂ ਆਪਾਂ ਪੰਜ ਸੱਤ ਮਿੰਟ ਇਹਨੂੰ ਢੱਕ ਕੇ ਰੱਖਦੇ ਹਾਂ ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦੇ ਬਣਦੇ ਅਤੇ ਗਾਰਨਿਸ਼ ਕਰਨ ਵਾਸਤੇ ਆਪਾਂ ਉੱਤੇ ਆਲਮੰਡ ਪਾਵਾਂਗੇ। ਠੀਕ।
ਹਾਂਜੀ, ਆਹ ਤੁਸੀਂ ਦੇਖ ਸਕਦੇ ਆ ਚੌਲ ਆਪਣੇ ਵਧੀਆ ਬਣ ਗਏ ਆ, ਮੈਂ ਚੈੱਕ ਕਰ ਲਏ। ਤੇ ਹੁਣ ਇਹਨੂੰ ਗਾਰਨਿਸ਼ ਕਰਨ ਵਾਸਤੇ ਉੱਤੇ ਇਹ ਪਾ ਦੇਣਾ ਆਪਾਂ, ਆਲਮੰਡ ਪਾ ਦੇਣੇ ਆ। ਤੇ ਉੱਦਾਂ ਤਾਂ ਸੌਗੀ ਪਾ ਸਕਦੇ, ਤੁਹਾਡੀ ਚੁਆਇਸ ਆ, ਪਰ ਬੱਚੇ ਸਾਡੇ ਲਾਈਕ ਨਹੀਂ ਕਰਦੇ ਸੌਗੀ ਸੂਗੀ ਜੀ। ਤੇ ਇਸ ਤਰ੍ਹਾਂ ਕਰਕੇ ਤੁਸੀਂ ਪਾ ਦਿਓ। ਇਹਦੇ ਨਾਲ ਹੁਣ ਥੋੜ੍ਹਾ ਜਿਹਾ ਦੋ ਕੁ ਮਿੰਟ ਫੇਰ ਰੱਖ ਲਾਂਗੇ, ਫਿਰ ਇਹ ਵੀ ਪੋਲੇ ਹੋ ਜਾਣਗੇ ਤੇ ਬਹੁਤ ਵਧੀਆ। ਦੇਖਿਓ ਤੁਸੀਂ ਘਰ ਵਿੱਚ ਬਣਾ ਕੇ। ਜੇ ਤੁਹਾਨੂੰ ਮੈਂ ਰਾਣੀ ਦੀ ਰਸੋਈ ਦੇ ਵਿੱਚ ਇਹ ਚੌਲਾਂ ਦੀ ਰੈਸਪੀ ਚੰਗੀ ਲੱਗੀ, ਤੁਸੀਂ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ thank you very much. ਇੱਕ ਮੈਂ ਹੋਰ ਵੀ ਬਣਾਉਂਗੀ ਤੁਹਾਡੇ ਨਾਲ ਫਿਰ ਮਠਿਆਈ ਦੀ ਰੈਸਪੀ, ਉਹ ਵੀ ਮੈਂ ਸ਼ੇਅਰ ਕਰੂੰਗੀ। ਤੇ ਤੁਸੀਂ ਉਡੀਕ ਕਰਦੇ ਰਹਿਣਾ, ਪਰ ਓਨਾ ਚਿਰ ਫੋਰ the time being ਤੁਸੀਂ ਇਹਨੂੰ ਇਹ ਜ਼ਰੂਰ ਬਣਾ ਕੇ ਦੇਖਣਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਅਸੀਂ ਆਪ ਘਰ ਬਣਾਉਂਦੇ ਹਾਂ ਬਹੁਤ ਵਧੀਆ ਸਿੰਪਲ ਤਰੀਕੇ ਨਾਲ ਤੇ ਵਧੀਆ ਸਵਾਦ ਬਣਦੇ ਆ, ਫਿਰ ਬੱਚੇ ਖਾ ਵੀ ਲੈਂਦੇ ਆ। ਨਹੀਂ ਤਾਂ ਆਪਾਂ ਮਠਿਆਈਆਂ ਵੀ ਲਿਆ ਸਕਦੇ ਹਾਂ, ਮਠਿਆਈਆਂ ਖਾਂਦੇ ਨਹੀਂ ਹੈਗੇ। ਚਲੋ ਚਲੋ ਜੀ, ਹੁਣ ਆਪਾਂ ਦੇਖਦੇ ਹਾਂ ਕੀ ਬਣਿਆ ਸਾਡੇ ਚੌਲਾਂ ਦਾ। ਮੈਨੂੰ ਤਾਂ ਬਹੁਤ ਸੋਹਣੇ ਲੱਗਦੇ ਆ, ਦੇਖ ਲਓ ਕਿੰਨੇ ਕੱਲੇ ਕੱਲੇ ਆ। ਤੇ ਜਿਹੜੇ ਆਪਾਂ ਗਾਰਨਿਸ਼ ਕਰਨ ਨੂੰ ਪਾਏ ਸੀਗੇ ਬਦਾਮ, ਉਹ ਵੀ ਉੱਤੇ ਸੌਫਟ ਹੋ ਗਏ ਹੁਣ, ਤੇ ਹੁਣ ਇਹ ਖਾਣ ਵਾਲੇ ਹੋ ਗਏ। ਤੇ ਮੈਨੂੰ ਲੱਗਦਾ ਬਸ ਉਹੀ ਜਿਹੜਾ ਵੀ ਇੱਕ ਮੁੱਠੀ ਸਿੱਟੋ ਤੇ ਚੌਲ ਕੱਲੇ ਕੱਲੇ, ਉਹ ਚੀਜ਼ ਬਣ ਗਈ ਆਪਣੀ। ਤੇ ਤੁਸੀਂ ਵੀ ਸਾਰੇ ਜਣੇ ਬਣਾ ਕੇ ਦੇਖਿਓ ਘਰੇ, ਬਹੁਤ ਵਧੀਆ ਬਣਦੇ ਆ, ਸਵਾਦ ਬਥੇਰੇ ਲੱਗਦੇ ਆ, ਲਾਈਕ ਕਰਦੇ ਆ, ਕਲਰ ਵੀ ਕਿੰਨਾ ਨੈਚੁਰਲ ਜਿਹਾ।